ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਛੋਟੀ ਬੁਣਾਈ ਦਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ, ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਬੁਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ। ਜੇਕਰ ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਠੀਕ ਹੈ। ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਸਿਰਫ 8 ਸਲਾਈਆਂ ਦਾ ਡਿਜ਼ਾਈਨ ਹੈ। ਦੇਖੋ, 4 ਸਲਾਈਆਂ, 4 ਸਲਾਈਆਂ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ, 8 ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਉਲਟੀ ਸਾਈਡ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ, ਠੀਕ ਹੈ। ਵਿਦਆਊਟ ਜਾਲੀ ਡਿਜ਼ਾਈਨ ਆਪਣਾ, ਕੋਈ ਵੀ ਜਾਲੀ ਇਹਦੇ ਵਿੱਚ ਨਹੀਂ ਬਣਦੀ, ਵਿਦਆਊਟ ਜਾਲੀ ਡਿਜ਼ਾਈਨ ਹੈ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਇਸ ਨੂੰ ਬਣਾਵਾਂਗੇ, ਠੀਕ ਹੈ, ਤਾਂ ਬਹੁਤ ਹੀ ਸੋਹਣਾ ਲੱਗਦਾ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਆ। ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਰੋਂਗ ਸਾਈਡ ਤੋਂ ਸ਼ੁਰੂ ਹੁੰਦਾ। ਉੱਪਰ ਤੁਸੀਂ ਬਾਰਡਰ ਦੀ ਇੱਕ ਲਾਈਨ ਬਣਾ ਕੇ ਉਲਟੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਕਰਨਾ ਪਹਿਲੀ ਸਿਲਾਈ, ਜਾਂ ਤੁਸੀਂ ਸਿੱਧੀ ਸਿਲਾਈ ਬਣਾ ਲੈਣੀ ਹੈ ਸਿੱਧੇ ਪਾਸੇ ਤੇ, ਫਿਰ ਉਲਟੀ ਸਿਲਾਈ ਹੈ ਜਿਹੜੀ ਆਪਣੀ ਰੋਂਗ ਸਾਈਡ ਤੋਂ ਪਹਿਲੀ ਸਿਲਾਈ ਡਿਜ਼ਾਈਨ ਦੀ ਇਸ ਤਰ੍ਹਾਂ ਬਣਾਵਾਂਗੇ ਆਪਾਂ, ਦੇਖੋ। ਤੇ ਜਦੋਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, 4 ਦੇ ਮਲਟੀਪਲ ਕੁੰਡੇ ਲੈਣੇ, 4-4 ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਦੇਖੋ, ਉਸ ਤੋਂ ਬਾਅਦ ਆਪਾਂ ਬਣਾਉਣੀ ਹੈ 3 ਕੁੰਡੇ ਸਿੱਧੇ, 1, 2, 3, ਠੀਕ ਹੈ। ਇਸ ਤਰ੍ਹਾਂ ਇੱਕ ਉਲਟਾ, ਥ੍ਰੈਡ ਅੱਗੇ ਕਰਕੇ ਇੱਕ ਉਲਟਾ, ਰੋਂਗ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਇਆ ਆਪਣਾ। 3 ਸਿੱਧੇ, 1, 2, 3, ਇੱਕ ਉਲਟਾ। ਇਹੀ 4-4 ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਪਹਿਲੀ ਸਿਲਾਈ ਤੇ। 3 ਸਿੱਧੇ, ਇੱਕ ਉਲਟਾ, 3 ਸਿੱਧੇ, ਇੱਕ ਉਲਟਾ, 3 ਸਿੱਧੇ, ਠੀਕ ਹੈ। ਲਾਸਟ ਵਾਲਾ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਦੂਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਦੇਖੋ ਹੁਣ ਜਿਹੜੇ ਆਪਣੇ ਉਧਰ ਆਪਾਂ 3 ਸਿੱਧੇ ਬਣਾਏ, ਇੱਧਰ 3 ਉਲਟੇ ਬਣਾਉਣੇ ਆ। ਸਿੱਧੀ ਸਾਈਡ ਤੇ 3 ਉਲਟੇ, ਜਿਹੜਾ ਉਧਰ ਬਣਾਇਆ ਉਲਟਾ, ਇੱਧਰ ਸਿੱਧਾ, ਠੀਕ ਹੈ। ਇਹਦੇ ਇੱਕ ਦੇ 3 ਬਣਾਉਣੀ ਹੈ। ਪਹਿਲਾਂ ਸਿੱਧਾ ਬਣਾ ਲੈਣਾ, ਥ੍ਰੈਡ ਲਪੇਟ ਕੇ ਪਿੱਛੇ ਕਰਨਾ, ਫਿਰ ਆਪਾਂ ਸਿੱਧਾ ਇੱਕ ਤੋਂ 3 ਕੁੰਡੇ ਬਣ ਗਏ ਆਪਣੇ, ਠੀਕ ਹੈ। ਇਹ ਆਪਾਂ 4-4 ਕੁੰਡਿਆਂ ਨੂੰ ਰਿਪੀਟ ਕਰਦੇ ਜਾਣਾ। 3 ਉਲਟੇ, ਇੱਕ ਦੇ 3, ਠੀਕ ਹੈ, 3 ਉਲਟੇ, ਇੱਕ ਦੇ ਤਿੰਨ, ਤਿੰਨ ਉਲਟੇ, ਇੱਕ ਤੋਂ ਤਿੰਨ। ਜਿਵੇਂ ਆਪਣੇ ਸਟਾਰਟਿੰਗ 'ਚ ਤਿੰਨ ਉਲਟੇ ਆਏ, ਉਸੇ ਤਰ੍ਹਾਂ ਲਾਸਟ ਤੇ ਆਪਣੇ ਤਿੰਨ ਉਲਟੇ ਆਉਣੇ ਆ, ਠੀਕ ਹੈ। ਦੋਨਾਂ ਕੰਨੀਆਂ ਤੇ ਕੁੰਡਾ ਵਾਧੂ ਇੱਕ ਇੱਕ, ਠੀਕ ਹੈ। ਦੂਸਰੀ ਸਿਲਾਈ ਆਪਾਂ ਕੰਪਲੀਟ ਕਰ ਲਈ, ਆ ਗਈ ਤੀਸਰੀ ਸਿਲਾਈ। ਰੋਂਗ ਸਾਈਡ ਤੋਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਦੇਖੋ ਜਿਹੜੇ ਉਧਰ ਉਲਟੇ ਇੱਧਰ ਆਪਣੇ ਸਿੱਧੇ ਤਿੰਨ, ਠੀਕ ਹੈ, ਤਿੰਨ ਕੁੰਡੇ ਸਿੱਧੇ। ਹੁਣ ਜਿਹੜੇ ਇੱਕ ਤੋਂ ਤਿੰਨ ਬਣੇ, ਥ੍ਰੈਡ ਅੱਗੇ ਕਰਕੇ ਪਹਿਲਾ ਕੁੰਡਾ ਸਲਿੱਪ ਕਰ ਲੈਣਾ, ਵਿਚਾਲੜਾ ਕੁੰਡਾ ਉਲਟਾ ਬਣਾ ਲੈਣਾ, ਫਿਰ ਇਹ ਕੁੰਡਾ ਸਲਿੱਪ, ਠੀਕ ਹੈ। ਇਸੇ ਤਰ੍ਹਾਂ ਬਣਾਉਂਦੇ ਜਾਣਾ। ਤਿੰਨ ਕੁੰਡੇ ਸਿੱਧੇ, ਜਿਹੜੇ ਹੁਣ ਇੱਕ ਤੋਂ ਤਿੰਨ, ਉਹਨਾਂ ਵਿੱਚੋਂ ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਪਿੱਛੇ, ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ, ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਤਿੰਨ ਕੁੰਡੇ ਸਿੱਧੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਤੀਸਰੀ ਸਿਲਾਈ ਆਪਣੀ ਕੰਪਲੀਟ ਹੋ ਗਈ, ਠੀਕ ਹੈ। ਹੁਣ ਆ ਜਾਂਦੇ ਆਪਾਂ ਸਿੱਧੀ ਸਾਈਡ ਤੇ ਚੌਥੀ ਸਿਲਾਈ। ਤਾਂ ਚੌਥੀ ਸਿਲਾਈ ਦੇਖੋ, ਪਹਿਲਾ ਕੁੰਡਾ ਆਪਾਂ ਉਤਾਰੋ ਚਾਹੇ ਬੁਣੋ। ਹੁਣ ਜਿਹੜਾ ਆਪਣਾ ਇੱਕ ਤਿੰਨ ਕੁੰਡੇ ਇਹ ਉਲਟੇ, ਠੀਕ ਹੈ, ਇਹਨਾਂ ਵਿੱਚੋਂ ਇੱਕ ਤਾਂ ਇੱਕ ਉਲਟਾ ਬਣਾ ਲਾਂਗੇ ਆਪਾਂ ਇਸ ਤਰ੍ਹਾਂ, ਫਿਰ ਦੂਸਰਾ ਉਲਟਾ ਬਣਾ ਲਾਂਗੇ, ਠੀਕ ਹੈ। ਹੁਣ ਜਿਹੜਾ ਤੀਸਰਾ ਕੁੰਡਾ ਉਹ ਇਸ ਤਰ੍ਹਾਂ ਇੱਕ ਇੱਧਰ ਆਊਗਾ, ਠੀਕ ਹੈ। ਥ੍ਰੈਡ ਪਿੱਛੇ ਕਰਕੇ ਇੱਕ ਇਹ ਤਿੰਨਾਂ ਵਿੱਚੋਂ ਲੈ ਲਿਆ, ਇੱਕ ਇਹ ਉਲਟਾ, ਦੋ ਦਾ ਇੱਕ, ਇਸ ਤਰ੍ਹਾਂ, ਠੀਕ ਹੈ। ਫਰੰਟ ਸਾਈਡ ਤੋਂ ਇਸ ਤਰ੍ਹਾਂ ਜਿਹੜਾ ਵਿਚਾਲੜਾ ਇਹਨੂੰ ਸਿੱਧਾ ਬਣਾ ਲੈਣਾ, ਠੀਕ ਹੈ। ਹੁਣ ਜਿਹੜਾ ਇਹ ਕੁੰਡਾ ਆਪਣਾ ਇੱਕ ਇੱਧਰ ਉਲਟਾ ਲੈ ਲੈਣਾ, ਕੁੰਡਾ ਪਲਟ ਕੇ ਬੈਕ ਸਾਈਡ ਤੋਂ ਦੋ ਦਾ ਇੱਕ। ਦੇਖੋ ਜਿਹੜੇ ਆਪਣੇ ਦੋ ਕੁੰਡੇ ਵਧੇ ਸੀ ਇੱਥੇ ਘਟ ਗਏ, ਠੀਕ ਹੈ। ਇਹੀ ਆਪਣਾ ਡਿਜ਼ਾਈਨ ਆ। ਤਾਂ ਹੁਣ ਵਿੱਚ ਇੱਕ ਉਲਟਾ ਰਹਿ ਜਾਂਦਾ, ਕਿਉਂਕਿ ਇੱਕ ਇੱਧਰ ਆ ਜਾਂਦਾ, ਇੱਕ ਇੱਧਰ ਆ ਜਾਊਗਾ, ਠੀਕ ਹੈ। ਉਸੇ ਤਰ੍ਹਾਂ ਤਿੰਨ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਤੇ ਇੱਕ ਉਲਟਾ ਕੁੰਡਾ, ਦੋ ਦਾ ਇੱਕ ਫਰੰਟ ਸਾਈਡ ਤੋਂ, ਵਿਚਾਲੜਾ ਕੁੰਡਾ ਸਿੱਧਾ, ਫਿਰ ਇੱਕ ਇੱਕ ਕੁੰਡਾ ਪਲਟ ਕੇ ਤੇ ਇੱਕ ਇੱਕ ਜਿਹੜਾ ਆਪਣਾ ਕੁੰਡਾ ਬੈਕ ਸਾਈਡ ਤੋਂ, ਦੋ ਦਾ ਇੱਕ।
ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ 2 ਦਾ 1, ਇਸ ਤਰ੍ਹਾਂ ਇੱਕ ਸਿੱਧਾ, ਕੁੰਡਾ ਪਲਟ ਕੇ ਬੈਕ ਸਾਈਡ ਤੋਂ, ਠੀਕ ਹੈ, ਇਸ ਤਰ੍ਹਾਂ 2 ਦਾ 1, ਫਿਰ ਇੱਕ ਕੁੰਡਾ ਉਲਟਾ, ਫਿਰ ਉਸੇ ਤਰ੍ਹਾਂ 2 ਦਾ 1, ਫਰੰਟ ਸਾਈਡ ਤੋਂ ਇੱਕ ਸਿੱਧਾ, ਕੁੰਡਾ ਪਲਟ ਕੇ ਬੈਕ ਸਾਈਡ ਤੋਂ 2 ਦਾ 1, ਠੀਕ ਹੈ। ਲਾਸਟ ਤੇ ਆਪਣੇ ਉਸੇ ਤਰ੍ਹਾਂ ਦੋ ਕੁੰਡੇ ਜਿਹੜੇ ਉਲਟੇ ਆ ਜਾਂਦੇ। ਚਾਰ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਗਿਆ ਇਸ ਤਰ੍ਹਾਂ। ਜਦੋਂ ਪੰਜਵੀਂ ਸਿਲਾਈ ਡਿਜ਼ਾਈਨ ਦੀ ਬਣਾਉਣੀ ਆ, ਡਿਜ਼ਾਈਨ ਉਹੀ ਰਹੂਗਾ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਊਗੀ। ਤਾਂ ਕਿਸ ਤਰ੍ਹਾਂ ਬਣਾਉਣੀ ਆ ਆਪਾਂ ਪੰਜਵੀਂ ਸਿਲਾਈ ਦੇਖੋ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਹੁਣ ਇੱਕ ਸਿੱਧਾ ਬਣਾ ਲਾਂਗੇ, ਇੱਕ ਉਲਟਾ, ਠੀਕ ਹੈ, ਇਸ ਤਰ੍ਹਾਂ ਥ੍ਰੈਡ ਪਿੱਛੇ ਕਰਕੇ ਹੁਣ ਆਪਾਂ ਜਿਹੜੇ ਇਹ ਤਿੰਨ ਡਿਜ਼ਾਈਨ ਵਾਲੇ ਕੁੰਡੇ ਆ, ਹੁਣ ਆਪਾਂ ਇਹ ਤਿੰਨ ਸਿੱਧੇ ਬਣਾਵਾਂਗੇ। 1, 2, 3। ਸਟਾਰਟਿੰਗ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ, ਵਿੱਚ ਡਿਜ਼ਾਈਨ ਉਸੇ ਤਰ੍ਹਾਂ ਹੀ ਰਹੂਗਾ। ਇੱਕ ਉਲਟਾ, ਤਿੰਨ ਸਿੱਧੇ, 1, 2, 3, ਇੱਕ ਉਲਟਾ, ਤਿੰਨ ਸਿੱਧੇ, 1, 2, 3, ਇੱਕ ਉਲਟਾ, ਤਿੰਨ ਸਿੱਧੇ। ਲਾਸਟ ਤੇ ਉਸੇ ਤਰ੍ਹਾਂ ਹੀ ਆ ਜਾਊਗਾ, ਠੀਕ ਹੈ। ਇੱਕ ਉਲਟਾ, ਇੱਕ ਸਿੱਧਾ, ਲਾਸਟ ਵਾਲਾ ਉਲਟਾ ਬਣਾ ਲਾਂਗੇ। ਦੇਖੋ ਡਿਜ਼ਾਈਨ ਦੀ ਆਪਣੀ ਜਗ੍ਹਾ ਚੇਂਜ ਹੋ ਗਈ ਇੱਥੇ। ਹੁਣ ਆ ਗਈ ਛੇਵੀਂ ਸਿਲਾਈ ਰਾਈਟ ਸਾਈਡ ਤੋਂ। ਡਿਜ਼ਾਈਨ ਉਹੀ ਚਾਰ ਸਲਾਈਆਂ ਦਾ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੇਖੋ ਇੱਕ ਉਲਟਾ, ਜਿਹੜਾ ਆਪਣਾ ਸਿੱਧਾ ਕੁੰਡਾ 1 ਤੋਂ 3 ਬਣਾਵਾਂਗੇ ਉਸੇ ਤਰ੍ਹਾਂ। ਪਹਿਲਾਂ ਸਿੱਧਾ ਥ੍ਰੈਡ ਘੁਮਾ ਕੇ ਪਿੱਛੇ, ਫਿਰ ਇੱਕ ਸਿੱਧਾ, ਫਿਰ ਵਿੱਚ ਉਸੇ ਤਰ੍ਹਾਂ ਤਿੰਨ ਕੁੰਡੇ ਉਲਟੇ, ਠੀਕ ਹੈ। ਫਿਰ ਇੱਕ ਸਿੱਧਾ ਜਿਹੜਾ ਉਹਦੇ ਤਿੰਨ ਬਣਾਵਾਂਗੇ, ਥ੍ਰੈਡ ਅੱਗੇ ਤਿੰਨ ਉਲਟੇ। ਸਾਰੀ ਸਿਲਾਈ ਛੇਵੀਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। 1 ਤੋਂ 3, ਤਿੰਨ ਉਲਟੇ।
1 ਤੋਂ 3, 3 ਉਲਟੇ, 1 ਤੋਂ 3, ਲਾਸਟ ਤੇ ਉਸੇ ਤਰ੍ਹਾਂ ਇੱਕ ਉਲਟਾ, ਕੰਨੀ ਵਾਲਾ ਸਿੱਧਾ ਆ ਜਾਊਗਾ। ਦੇਖੋ ਇਸ ਤਰ੍ਹਾਂ, ਠੀਕ ਹੈ। ਸੱਤਵੀਂ ਸਿਲਾਈ ਆ ਗਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ। ਇੱਕ ਕੁੰਡਾ ਸਿੱਧਾ ਆ ਗਿਆ, ਥ੍ਰੈਡ ਅੱਗੇ। ਹੁਣ ਜਿਹੜੇ ਤਿੰਨ ਕੁੰਡੇ ਆਪਣੇ ਇਹ, ਇਹਨਾਂ 'ਚ ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਠੀਕ ਹੈ, ਤਿੰਨ ਸਿੱਧੇ। ਜਿਹੜੇ 1 ਤੋਂ 3, ਇੱਕ ਸਲਿੱਪ, ਥ੍ਰੈਡ ਅੱਗੇ ਕਰਕੇ ਇੱਕ ਉਲਟਾ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਤਿੰਨ ਸਿੱਧੇ, ਇੱਕ ਸਲਿੱਪ, ਇੱਕ ਉਲਟਾ, ਸਲਿੱਪ। ਦੇਖੋ ਜੀ, 7 ਸਿਲਾਈਆਂ ਕੰਪਲੀਟ ਕਰ ਲਈਆਂ, ਆ ਗਈ 8ਵੀਂ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਦੇਖੋ ਆਪਣੇ ਇਸ ਤਰ੍ਹਾਂ ਹੋਊਗਾ, ਇੱਕ ਉਲਟਾ ਤੇ ਇੱਕ ਇਹ ਜਿਹੜਾ 1 ਤੋਂ 3, ਠੀਕ ਹੈ। ਕੁੰਡੇ ਘਟਾਉਣੇ ਆ ਜਿਹੜੇ ਆਪਾਂ ਵੱਧ ਬਣਾਏ ਸੀ ਦੋ, ਦੋ ਦਾ ਇੱਕ ਫਰੰਟ ਤੋਂ, ਵਿਚਾਲੜਾ ਕੁੰਡਾ ਸਿੱਧਾ, ਕੁੰਡਾ ਪਲਟ ਕੇ 2 ਦਾ ਇੱਕ ਬੈਕ ਤੋਂ, ਠੀਕ ਹੈ। ਉਸ ਤੋਂ ਬਾਅਦ ਇੱਕ ਉਲਟਾ, 2 ਦਾ ਇੱਕ ਫਰੰਟ ਤੋਂ, ਇੱਕ ਸਿੱਧਾ, ਕੁੰਡਾ ਪਲਟ ਕੇ ਬੈਕ ਤੋਂ, ਇਸ ਤਰ੍ਹਾਂ, ਠੀਕ ਹੈ, ਇੱਕ ਉਲਟਾ। ਸਾਰੀ ਸਿਲਾਈ ਇਸੇ ਤਰ੍ਹਾਂ ਜਿਵੇਂ ਆਪਾਂ ਚੌਥੀ ਸਿਲਾਈ ਬਣਾਈ ਸੀ।
ਲਓ ਜੀ, ਡਿਜ਼ਾਈਨ ਕੰਪਲੀਟ ਹੋ ਗਿਆ। 8 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ, ਠੀਕ ਹੈ। ਤੁਹਾਨੂੰ ਜਿਹੜਾ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਨੈਕਸਟ ਵੀਡੀਓ ਵਿੱਚ, ਧੰਨਵਾਦ।